ਤੇ ਮੱਕੜ ਸਾਹਿਬ, ਇੱਕ ਨਿੱਜੀ ਸਵਾਲ ਪੁੱਛ ਸਕਦਾ?
ਜੀ।
ਤੁਸੀਂ ਤੁਸੀਂ ਮੈਰਿਡ ਹੋ?
ਮੈਂ ਬਿਲਕੁਲ ਮੈਰਿਡ ਹਾਂ ਜੀ, ਮੇਰਾ ਬੇਟਾ ਹੈ ਡੇਢ ਸਾਲ ਦਾ।
ਠੀਕ ਠੀਕ ਠੀਕ, ਸਹੀ।
ਮੈਂ ਕਿਹੜਾ
ਤੇ
ਸੁਭੇਗ ਨਾਲ ਫਿਰ ਨਾ।
ਦਲਜੀਤ ਦੋਸਾਂਝ ਆ ਬਾਈ ਕਿ ਮੈਂ ਲੁਕਾਉਂਦਾ ਫਿਰਾਂ ਇਸ ਗੱਲ ਨੂੰ?
ਨਹੀਂ, ਮੈਂ ਕਿਹਾ ਕਈ ਬੰਦੇ ਨਹੀਂ ਨਾ ਦੱਸਦੇ, ਕਹਿੰਦੇ ਭਾਜੀ ਸਾਡੀ ਪਰਸਨਲ ਲਾਈਫ ਤੇ ਨਾ ਜਾਵੇ। ਬੜੇ ਬੰਦੇ ਨੇ, ਯੂਟਿਊਬਰ ਵੀ ਨੇ।
ਨਹੀਂ ਨਹੀਂ, ਮੇਰੀ ਤਾਂ ਜਦੋਂ ਤੁਸੀਂ ਮੇਰਾ,
ਨਹੀਂ ਨਹੀਂ, ਭਾਜੀ ਨੇ ਤਾਂ ਮੈਨੂੰ ਲੱਗਦਾ ਭਾਜੀ ਨੇ ਤਾਂ ਆਪਣੇ ਬੱਚੇ ਨੂੰ ਇੰਸਟਾਗ੍ਰਾਮ ਤੇ ਫੋਲੋ ਵੀ ਕੀਤਾ ਪਿਆ ਮੈਨੂੰ ਲੱਗਦਾ, ਆਪਣੇ ਬੱਚੇ ਨੂੰ ਪ੍ਰੋਫਾਈਲ ਨੂੰ ਸ਼ਾਇਦ, ਹਨਾ?
ਮੈਂ ਸਿਰਫ ਉਹ ਉਹ ਭਰਾਵਾ ਤੁਹਾਡੇ ਕਰਕੇ ਹੀ ਉਹ ਸਾਰੇ ਉਡਾ ਕੇ ਇਕੱਲਾ ਹੁਣ ਮੈਂ ਆਪਦੇ ਮੁੰਡੇ ਨੂੰ ਹੀ ਫੋਲੋ ਕੀਤਾ ਹੋਇਆ।
ਨਹੀਂ ਨਹੀਂ, ਮੈਂ ਭਾਈ ਮੱਕੜ ਸਾਹਿਬ ਇੱਕ ਗੱਲ ਤੁਹਾਡੇ ਤੋਂ ਪੁੱਛਣੀ ਸੀਗੀ ਕਿ ਸਾਲ ਡੇਢ ਸਾਲ ਪਹਿਲਾਂ ਤੁਸੀਂ
ਤੁਸੀਂ ਜਦੋਂ ਮੇਰਾ ਰੋਸਟ ਕੀਤਾ ਸੀ ਤਾਂ ਮੇਰੇ ਪਰਿਵਾਰ ਦੀ ਫੋਟੋ ਵੀ ਲਾਤੀ ਸੀ, ਹਾਲਾਂਕਿ ਮੇਰੀ ਵਾਈਫ ਦੀ ਫੋਟੋ ਬਲਰ ਕਰਤੀ ਸੀ ਤੁਸੀਂ। ਚਲੋ ਮੈਨੂੰ ਕੋਈ ਇਸ ਗੱਲ ਦੇ ਗਿਲੇ ਨਹੀਂ ਰਹਿੰਦੇ। ਜਦੋਂ ਅਸੀਂ, ਮੈਂ ਇਹ ਮਹਿਸੂਸ ਕਰਦਾ ਕਿ ਅਸੀਂ ਪਬਲਿਕ ਲਾਈਫ 'ਚ ਹਾਂ, ਅੱਜ ਜਰਨਲਿਸਟ ਵੀ ਪਬਲਿਕ ਲਾਈਫ 'ਚ ਨੇ। ਮੈਂ ਤਾਂ ਕੱਲ ਕਿਸੇ ਮਿੱਤਰ ਨਾਲ ਜ਼ਿਕਰ ਕਰ ਰਿਹਾ ਸੀਗਾ ਕਿ ਹੁਣ ਸਵਾਲ ਹੋਣ ਦੀ ਵਾਰੀ ਪੱਤਰਕਾਰਾਂ ਦੀ ਹੈ ਪੰਜਾਬ 'ਚ। ਪੋਲੀਟੀਸ਼ੀਅਨਸ ਨੂੰ ਸਵਾਲ ਹੋਏ ਆ, ਬਲੌਗਰਾਂ ਨੂੰ ਸਵਾਲ ਹੋਏ ਆ, ਕਿਉਂਕਿ ਮੈਂ ਇਹ ਮਹਿਸੂਸ ਕਰਦਾ ਕਿ ਅਸੀਂ ਸਹੀ ਤਰੀਕੇ ਨਾਲ ਆਪਦਾ ਫਰਜ਼ ਨਹੀਂ ਨਿਭਾ ਰਹੇ।
ਐ ਸਹੀ ਗੱਲ।
ਵਿਊ ਦੀ ਦੌੜ ਵਿਊ ਦੀ ਦੌੜ ਹੈ ਜਿਹੜੀ, ਇਹਨੇ ਬਲੌਗਰਾਂ ਤੇ ਪੱਤਰਕਾਰਾਂ 'ਚ ਕੋਈ ਡਿਫਰੈਂਸ ਨਹੀਂ ਰਹਿਣ ਦਿੱਤਾ।
ਹੂੰ,
ਇਸ ਰੀਜ਼ਨ ਕਰਕੇ ਅਗਲੀ ਵਾਰੀ ਪੱਤਰਕਾਰਾਂ ਦੀ ਹੈ। ਹੁਣ ਘਰ ਘਰ 'ਚ ਜਾਇਆਂ ਨੂੰ ਜੇ ਕਿਸੇ ਦੇ ਪਾਣੀ ਨਹੀਂ ਆਉਂਦਾ, ਜੇ ਕਿਸੇ ਦੀ ਕੋਈ ਦਿੱਕਤ ਹੈ, ਤਾਂ ਉਹ ਸਾਨੂੰ ਪੁੱਛਣਗੇ ਵੀ ਤੁਸੀਂ ਕੀ ਫਰਜ਼ ਨਿਭਾਇਆ ਆਪਦਾ। ਅਸੀਂ ਕੁਐਸਚਨ ਹੀ ਨਹੀਂ ਕਰ ਪਾ ਰਹੇ, ਪ੍ਰੋਬਲਮ ਆਇਆ। ਅੱਜ ਮੈਂ ਥੋੜੀ ਲੰਬੀ ਗੱਲ ਕਰਦੇ ਹਾਂ ਇਹਦੇ ਤੇ।
ਜ਼ਰੂਰ ਜ਼ਰੂਰ, ਕਰੋ ਕਰੋ ਤੁਸੀਂ।
ਕੋਈ ਜ਼ਰੂਰ ਜ਼ਰੂਰ ਭਾਈ ਜ਼ਰੂਰ।
ਤੁਸੀਂ ਇਹ ਦੇਖੋ ਕਿ ਪਿਛਲੀ ਇਲੈਕਸ਼ਨ 'ਚ ਨੋਟਿਸ ਕਰੋ ਕਿ ਪੋਲੀਟੀਸ਼ੀਅਨ ਨੂੰ ਕੌਣ ਚੰਗਾ ਲੱਗ ਰਿਹਾ। ਪੋਲੀਟੀਸ਼ੀਅਨ ਕਹਿੰਦਾ ਕਿ ਅਸੀਂ ਪੋਡਕਾਸਟਰਾਂ ਨਾਲ ਇੰਟਰਵਿਊ ਕਰਨੀ ਹੈ, ਕਿਉਂਕਿ ਉਹ ਪੁੱਛਣਾ ਚਾਹੁੰਦਾ ਕਿ ਤੁਹਾਡੀ ਮੁੱਛ ਤੇ ਨਿੰਬੂ ਕਿੰਨੇ ਖੜਦੇ ਆ, ਤੁਹਾਡੇ ਕੋਲ ਪੈਲੀ ਕਿੰਨੀ ਹੈ, ਤੁਹਾਡੇ ਘੋੜੇ ਕਿੰਨੇ ਆ, ਆਓ ਅੱਜ ਤੁਹਾਡੀਆਂ ਜੀਪਾਂ ਦੇਖਦੇ ਆ। ਉਹ ਇਹ ਨਹੀਂ ਪੁੱਛਣਾ ਚਾਹੁੰਦਾ ਵੀ ਦੱਸ ਸਾਨੂੰ ਸਕਾਲਰਸ਼ਿਪ ਸਕੈਮ ਕਿਉਂ ਹੋਇਆ, ਦੱਸ ਸਾਨੂੰ ਕਿ ਫੂਡ ਮਿਨਿਸਟਰ ਅੰਦਰ ਗਿਆ ਤੇ ਉਹ ਸਕੈਮ ਕਿਉਂ ਹੋਇਆ। ਉਹ ਇਨਵੈਸਟੀਗੇਟ ਨਹੀਂ ਕਰਨਾ ਚਾਹੁੰਦਾ, ਔਰ ਪੋਲੀਟੀਸ਼ੀਅਨ ਇਹ ਚਾਹੁੰਦਾ ਨਹੀਂ ਕਿ ਕੋਈ ਵੀ ਬੰਦਾ ਉਹਨੂੰ ਇਹ ਸਵਾਲ ਕਰੇ। ਮੈਨੂੰ ਇਸੇ ਚੋਣ ਦੇ ਵਿੱਚ ਨਾ ਇੱਕ ਬੜਾ ਵੱਡਾ ਲੀਡਰ ਹੈ, ਮਿਨਿਸਟਰ ਬਣ ਗਿਆ, ਉਹਨੇ ਮੈਨੂੰ ਕਿਹਾ ਕਿ ਯਾਰ ਤੂੰ ਮੇਰਾ ਭਰਾ ਹੈ, ਮਿੱਤਰ ਹੈ, ਡਿਨਰ ਕਰ, ਲੰਚ ਕਰ, ਘਰ ਆ ਜਾ, ਪਰ ਇੰਟਰਵਿਊ ਨਹੀਂ ਕਰਨਾ ਤੇਰੇ ਨਾਲ।
ਅੱਛਾ।
ਕਿਉਂਕਿ ਹਾਂ, ਔਰ ਉਹਦਾ ਉਹਦੇ ਇੰਟਰਵਿਊ ਹੋਏ ਉਹਨਾਂ ਬੰਦਿਆਂ ਨਾਲ ਜਿਹੜੇ ਪੁੱਛ ਰਹੇ ਆ ਫਿਰ ਕੁੜਤਾ ਪਜਾਮਾ ਕਿੱਥੋਂ ਸਵਾਇਆ ਤੁਸੀਂ, ਫਿਰ ਆ ਕਰੀਜ਼ ਕਿਵੇਂ ਸਿੱਧੀ ਜਾਂਦੀ ਹੈ ਤੁਹਾਡੀ।
ਹੂੰ,
ਇਹ ਉਹੋ ਜੀ ਗੱਲ ਹੈ ਜਿਹੋ ਜਿਹਾ ਅਕਸ਼ੇ ਕੁਮਾਰ ਨੇ ਪੁੱਛਿਆ ਸੀਗਾ ਵੀ ਅੰਬ ਖਾਂਦੇ ਹੋ ਕਿ ਨਹੀਂ ਖਾਂਦੇ।
ਆਮ।
ਮੈਂ ਕਿਸੇ ਨੂੰ ਨਿੰਦਦਾ ਨਹੀਂ ਵੀਰੇ, ਮੈਂ ਤਾਂ ਆਪ ਇਹਦਾ ਹਿੱਸਾ ਕੁਝ ਪਰਸੈਂਟ। ਮੈਂ ਅੰਮ੍ਰਿਤਾ ਵੜਿੰਗ ਦੇ ਇੰਟਰਵਿਊ ਕੀਤੇ, ਬੜਾ ਪਰਿਵਾਰਕ ਜਿਹਾ ਪੁੱਛਿਆ ਉਹਨਾਂ ਨੂੰ, ਲੇਕਿਨ ਇਹ ਠੀਕ ਨਹੀਂ ਹੈ। ਇਹ ਇਹ ਬਹੁਤ ਗਲਤ ਟ੍ਰੈਂਡ ਹੈ। ਹੁਣ ਪੰਜਾਬ 'ਚ ਇੱਕ ਸੋਸ਼ਲ ਮੀਡੀਆ ਤੇ ਛਾਇਆ ਐਨ ਜੀ ਓ ਵਾਲਾ ਬੰਦਾ ਇੰਟਰਵਿਊਜ਼ ਕਰਦਾ ਹੈ। ਪੋਲੀਟੀਸ਼ੀਅਨਾਂ ਦੀ ਪ੍ਰੈਫਰੈਂਸ ਉਹ ਬੰਦੇ ਬਣਨ ਬਣ ਗਏ ਕਿ ਕਿਉਂਕਿ ਉਹਨਾਂ ਨੇ ਤਿੱਖਾ ਸਵਾਲ ਤਾਂ ਕੋਈ ਕਰਨਾ ਨਹੀਂ ਨਾ, ਬਾਈ ਬਾਈ ਤੋਂ ਸ਼ੁਰੂ ਹੋਣਾ, ਸਰ ਸਰ ਤੇ ਗੱਲ ਖਤਮ ਹੋਣੀ ਹੈ।
ਬਿਲਕੁਲ ਬਿਲਕੁਲ।
ਔਰ ਪੋਲੀਟੀਕਲ ਅੰਡਰਸਟੈਂਡਿੰਗ ਵੀ ਤਾਂ ਚਾਹੀਦੀ ਹੈ ਨਾ ਤੁਹਾਨੂੰ ਉਹ ਉਹ ਗੱਲ ਕਰਨ ਵਾਸਤੇ। ਮੈਂ ਇਹ ਕਹਿ ਰਿਹਾ ਕਿ ਠੀਕ ਹੈ ਉਹ ਸਭ ਹੁੰਦਾ ਰਵੇ, ਸਨ ਮੈਨੂੰ ਪ੍ਰੋਬਲਮ ਨਹੀਂ ਹੈ, ਪਰ ਅਸੀਂ ਇਹ ਅਦਾ ਇਹ ਤੈਅ ਕਰ ਲਈਏ ਕਿ ਅਸੀਂ ਕੌਣ ਆ, ਅਸੀਂ ਜਰਨਲਿਸਟ ਆ ਜਾਂ ਅਸੀਂ ਐਕਟਿਵਿਸਟ ਆ ਜਾਂ ਅਸੀਂ ਬਲੌਗਰ ਆ।
ਹੂੰ ਬਿਲਕੁਲ।
ਇਹ ਲਕੀਰ ਤਾਂ ਤੈਅ ਕਰਨੀ ਪਊਗੀ ਨਾ ਸਾਨੂੰ।
ਹਾਂ, ਅੱਛਾ ਮੱਕੜ ਸਾਹਿਬ, ਜਿਹੜਾ ਮੈਂ ਤੁਹਾਡੇ 'ਚ ਨਿਖਾਰ ਵੇਖਿਆ ਨਾ, ਜਿੱਦਾਂ ਮੈਂ ਤੁਹਾਨੂੰ ਵੇਖਣਾ ਸ਼ੁਰੂ ਕੀਤਾ, ਜਦੋਂ ਤੇ ਤੁਸੀਂ ਸੀ ਕਿਸੇ ਚੈਨਲਾਂ ਦੇ ਅੰਡਰ ਕੰਮ ਕਰਦੇ, ਉਦੋਂ ਤੁਹਾਡੀ ਪੱਤਰਕਾਰੀ ਹੋਰ ਟਾਈਪ ਦੀ ਸੀ, ਪਰ ਜਦੋਂ ਦਾ ਤੁਸੀਂ ਆਪਣੇ ਚੈਨਲ ਖੋਲ੍ਹੇ ਨੇ, ਉਦੋਂ ਤੁਹਾਡੀ ਪੱਤਰਕਾਰੀ 'ਚ ਬੜਾ ਨਿਖਾਰ ਆਇਆ। ਇਹ ਤੁਸੀਂ ਮੰਨਦੇ ਹੋ ਕਿ YouTube ਤੁਹਾਨੂੰ ਆਪਣੇ ਪੈਰਾਂ ਤੇ ਖੜਾ ਕਰ ਦਿੰਦੀ, ਤੁਹਾਡੇ 'ਚ ਗਟਸ ਆ ਜਾਂਦੇ ਨੇ ਸਵਾਲ ਪੁੱਛਣ ਦੇ?
ਦੇਖੋ, ਉਹਦੇ 'ਚ ਵੀ ਬਹੁਤ ਸਾਰੀਆਂ ਗੱਲਾਂ। ਹੁਣ ਕਿਸਾਨ ਅੰਦੋਲਨ ਤੋਂ ਬਾਅਦ ਮੈਂ ਬਹੁਤ ਕੁਝ ਝੱਲਿਆ, ਐਨ ਆਈ ਏ ਦੇ ਪਰਚੇ ਝੱਲੇ, ਤਕਰੀਬਨ ਸੱਤ ਅੱਠ ਪਰਚੇ ਝੱਲੇ ਹੈ। ਬਹਾਦਰਗੜ੍ਹ 'ਚ ਇੱਕ ਕੁੜੀ ਦੀ ਮੌਤ ਹੋਈ ਸੀ ਰੇਪ ਦੇ ਨਾਲ, ਉਹਦੇ ਵਿੱਚ ਅਕਿਊਜ਼ਡ ਦਾ ਪਰਚਾ ਪਾਤਾ ਜਦ ਕਿ ਮੈਂ ਉੱਥੇ ਮੌਜੂਦ ਵੀ ਨਹੀਂ ਸੀਗਾ। ਹੋਰ ਬਹੁਤ ਸਾਰੇ ਕੇਸਸ ਨੇ ਜਿਹੜੇ ਜਿਹੜੇ ਹੁਣੇ ਰੀਸੈਂਟਲੀ ਤੁਹਾਡੇ ਯਾਦ ਹੋਣਾ ਹੈ, ਪੰਜਾਬ ਸਰਕਾਰ ਨੇ ਇੱਕ ਪੌਕਸਕੋ ਦਾ ਕੇਸ ਪਾਤਾ ਸੀ ਚਾਈਲਡ ਅਬਿਊਜ਼ ਵਾਲਾ, ਉਸ ਕੇਸ ਚੋਂ ਨਿਕਲੇ।
ਜੀ ਬਿਲਕੁਲ ਬਿਲਕੁਲ, ਤੁਹਾਡੇ ਤੇ ਪਾਇਆ ਸੀ। ਹਾਂ।
ਸੋ ਮੈਨੂੰ ਲੱਗਦਾ ਕਿ ਗੱਲ ਇਹ ਨਹੀਂ ਹੈ ਕਿ ਤੁਸੀਂ ਸੋਸ਼ਲ ਮੀਡੀਆ ਤੇ ਹੋ ਜਾਂ ਅਖਬਾਰ ਲਈ ਕੰਮ ਕਰ ਰਹੇ ਹੋ। ਜੇ ਤੁਸੀਂ ਰਾਈਟ ਪਾਥ ਤੇ ਹੋ ਤਾਂ ਤੁਹਾਡੇ ਲਈ ਚੈਲੰਜਸ।